ਅੰਮ੍ਰਿਤ ਬਾਟੇ ਚੋਂ ਚਿੜੀਆਂ ਲੜੀਆਂ ਬਾਜ ਨਾਲ ਜਾ ਕੇ, ਪਰ ਚਿੱਠਾ ਸਤਿਗੁਰ ਦਾ ਵੈਰੀ ਬਹਿ ਗਿਆ ਮੌਤ ਗਲ ਲਾ ਕੇ। ਸ਼ੇਰਾਂ ਦੀ ਕੌਮ ਤਸੀਹੇ ਚੱਲੇ ਜਾਪ ਹੀ ਚੱਲੇ, ਨਾ ਮੁਖ ਚੋਂ ਸੀ ਨੂੰ ਰਤਾ ਫਰਮਾਉਂਦੀ ਫਰਮਾਉਂਦੀ। ਗੱਡੀ ਤੇ ਝੰਡੇ ਚਮਕਦੇ ਖੰਡੇ, ਗੁਰੂ ਕੀ ਫੌਜ ਆਉਂਦੀ ਵਿੱਚ ਮੌਜ ਜਕਾਰੇ ਲਾਉਂਦੀ। ਗੱਡੀ ਤੇ ਝੰਡੇ, ਰਾਜ ਕੌਰ ਦੇ ਪੁੱਤ ਵਰਗਾ ਦੁਨੀਆ ਉੱਤੇ ਰਾਜ ਨਹੀਂ ਕਰਨਾ। ਸਿੰਘਾਂ ਦੇ ਖੂਨ ਚ ਨਹੀਂ ਹੁੰਦਾ ਰੱਤੀ ਮੌਤ ਤੋਂ ਡਰਨਾ। ਬੰਦਾ ਸਿੰਘ ਬਹਾਦਰ ਤੋਂ ਧਰਤੀ ਸੀ ਕੰਬਦੀ, ਪੈਰ ਜਿੱਥੋਂ ਲੰਘਦੀ ਹੱਥੀ ਤਲਵਾਰ ਸੀ ਗਾਟਾ ਲਾਉਂਦੀ। ਗੱਡੀ ਤੇ ਝੰਡੇ ਚਮਕਦੇ ਖੰਡੇ, ਗੁਰੂ ਕੀ ਫੌਜ ਆਉਂਦੀ ਵਿੱਚ ਮੌਜ ਜਕਾਰੇ ਲਾਉਂਦੀ। ਗੱਡੀ ਤੇ ਝੰਡੇ।
ਅੱਜ ਜਾਂ ਕਾਲਾ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇਂ ਨਿਹਾਲ ਹੋ ਜਾਵੇ।
ਹਰਦਾਸ ਸਿੰਘ ਦੇ ਪੋਤੇ ਨੇ ਨਾਲ ਤੋਂ ਨਲੂਆ ਨਾਮ ਅਖਵਾਇਆ, ਨਾਲ ਤੋਂ ਨਲੂਆ ਨਾਮ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸੰਤ ਖਾਲਸਾ ਦਲ ਪੰਥ ਦੇ ਜਥੇਦਾਰ ਬਾਬਾ ਰਣਜੀਤ ਸਿੰਘ ਜੀ, ਮਹਾਂਪੁਰਖਾਂ ਦੀ ਮਿਸਲ ਬਾਬਾ ਸੰਤ ਖਾਲਸਾ ਤਰਨਾ ਦਲ। ਮਹਾਂਪੁਰਖ ਬਾਬਾ ਸੰਤ ਖਾਲਸਾ ਜੀ ਬਹੁਤ ਸਾਧੂ ਭਗਤੀ ਵਾਲੇ ਹੋਏ ਨੇ। ਨਗਰ ਢੋਲਣ ਵਿੱਚ ਇਹਨਾਂ ਦਾ ਜਿਹੜਾ ਪਰਿਵਾਰ ਸੀ, ਜਨਮ ਇਹਨਾਂ ਦਾ ਪਿੰਡ ਤੂਤੀ ਹੋਇਆ, ਨਾਨਕਿਆਂ ਢੇਰੀ ਤੇ ਮਾਤਾ ਜੀ ਉਹਨਾਂ ਦੇ ਉੱਥੋਂ ਕੁੱਖੋਂ ਉੱਥੇ ਨਾਨਕੇ ਢੇਰੀ ਬਾਬਾ ਜੀ ਉਹਨਾਂ ਨੇ ਰਹਿੰਦੇ ਰਹੇ ਨੇ, ਉੱਥੇ ਕਰਦੇ ਰਹੇ ਨੇ ਸੇਵਾ ਸਿਮਰਨ। ਤੇ ਤਪਸਥਾਨ ਬਾਬਾ ਜੀ ਉਹਨਾਂ ਦਾ ਜਗਤਪੁਰਾ, ਬਾਰ-ਬਾਰ ਤੂਤਾਂ ਦੇ ਬਾਰ-ਬਾਰ ਪੜਾਅ ਵਾ। ਉੱਥੇ ਮਹਾਂਪੁਰਖਾਂ ਨੇ ਤਪ ਕੀਤਾ ਵਾ, ਬਾਰਾਂ ਸਾਲ ਤਪੱਸਿਆ ਕੀਤੀ ਆ। ਕਾਈ ਦੇ ਲਗੋੜ ਦੇ ਵਿੱਚ ਮਹਾਂਪੁਰਖਾਂ ਨੇ ਬਹੁਤ ਚਿਰ ਤਪੱਸਿਆ ਕੀਤੀ ਆ। ਬਾਬਾ ਜੀ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਨੇ ਉਹਨਾਂ ਮਹਾਂਪੁਰਖਾਂ ਨੇ ਪ੍ਰਤੱਖ ਕੀਤਾ, ਸਾਧੂਆਂ ਨੇ ਉਹਨਾਂ ਅੰਮ੍ਰਿਤ ਛਕਾ ਕੇ ਸਾਧੂਆਂ ਨੇ ਪ੍ਰਤੱਖ ਕਰਕੇ ਬਾਹਰ ਸੰਗਤਾਂ ਵਿੱਚ ਦਰਸ਼ਨ ਵਿਚਰਨ ਦੀ ਆਗਿਆ ਬਖਸ਼ਿਸ਼ ਕੀਤੀ ਆ। ਤੇ ਮਹਾਂਪੁਰਖਾਂ ਨੂੰ ਕਾਸ਼ੋਂ ਘੋੜੇ ਵੀ ਉਤਰੇ ਆ ਦੋ, ਇੰਦਰ ਸਿੰਘ ਸੁੰਦਰ ਸਿੰਘ ਘੋੜੇ ਉਤਰੇ ਨੇ। ਇੱਕ ਜੇਠ ਹਾੜ ਦੀਆਂ ਗਰਮੀਆਂ 'ਚ ਉਤਰਿਆ, ਇੱਕ ਪੋਹ ਮਾਘ ਦੀਆਂ ਰਾਤਾਂ 'ਚ ਉਤਰਿਆ। ਮਹਾਂਪੁਰਖਾਂ ਦੇ ਨਾਲ ਕਾਫੀ ਸਮਾਂ ਵਿਚਰੇ ਨੇ ਘੋੜੇ। ਫਿਰ ਮਹਾਂਪੁਰਖ ਜਦੋਂ ਸਰੀਰ ਛੱਡਿਆ ਦੁੱਬਲੀ ਨਗਰ ਵਿੱਚ, ਉਦੋਂ ਮਹਾਂਪੁਰਖਾਂ ਦੇ ਨਾਲ ਹੀ ਘੋੜੇ ਨਾਲ ਜਿਹੜੇ ਸਵਾਰ ਸਮੇਤ ਚਲੇ ਗਏ ਨੇ। ਮਹਾਂਪੁਰਖਾਂ ਨੇ ਬਹੁਤ ਚਿਰ ਤਪੱਸਿਆ ਕੀਤੀ, ਬਹੁਤ ਚਿਰ ਸੰਗਤਾਂ ਨੂੰ ਦਰਸ਼ਨ ਕੀਤੇ ਨੇ। ਆਪ ਜੀ ਜਦੋਂ ਮਰਜ਼ੀ, ਇੱਕ ਤੂਤੀ ਨਗਰ ਪਿੰਡ ਵਿੱਚ ਪੜਾਅ ਨੇ, ਇੱਕ ਬਾਹਰ ਬਾਬਾ ਸੰਤ ਖਾਲਸਾ ਜੀ ਢਾਨ ਵਾਲੇ ਜਗਤਪੁਰਾ ਪਿੰਡ ਕੋਟ ਬੁੱਢੇ ਦੁੱਬਲੀ, ਸੰਗਤਾਂ ਦਰਸ਼ਨ ਕਰਨ ਤੇ ਸੇਵਾ ਸਿਮਰਨ ਕਰਨ, ਗੁਰਸਿੱਖੀ ਨਾਲ ਜੁੜਨ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਜੀ।
ਇੱਕ ਇੱਕ ਬਾਬਾ ਜੀ, ਥੋੜਾ ਆਪਣੇ ਜਿਹੜੀ ਨਿਹੰਗ ਪ੍ਰਥਾ ਸ਼ੁਰੂ ਹੋਈ ਉਸ ਟਾਈਮ ਤੇ, ਜਿਸ ਤਰ੍ਹਾਂ ਕਿ ਦਲ ਇਸ ਵੇਲੇ ਇੱਥੇ ਮੌਜੂਦ ਹੈ, ਉਹਦੇ ਬਾਰੇ ਥੋੜਾ ਦੱਸੋ ਕਿ ਬਾਬਾ ਜੀ ਉਹਨਾਂ ਦੇ ਜਿਸ ਤਰ੍ਹਾਂ ਘੋੜੇ ਉਤਰੇ, ਉਸ ਤੋਂ ਬਾਅਦ ਦਲ ਦੀ ਸਥਾਪਨਾ ਹੋਈ ਨਿਹੰਗ ਦਲ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮਹਾਂਪੁਰਖਾਂ ਦਾ ਜਿਹੜਾ ਦਲ ਪੰਥ ਆ ਵਾਹਿਗੁਰੂ ਜੀ, ਇਹ ਮਹਾਂਪੁਰਖ ਬਾਬਾ ਸੰਤ ਖਾਲਸਾ ਜੀ ਦਾ ਦਲ ਪੰਥ ਬਾਬਾ ਨਿਹਾਲ ਸਿੰਘ ਬਾਬਾ ਨਿਹਾਲ ਸਿੰਘ ਹਜ਼ੂਰ ਸਾਹਿਬੋਂ ਆਏ ਨੇ।
ਹੂੰ ਹੂੰ
ਉਹਨਾਂ ਨੇ ਮਹਾਂਪੁਰਖਾਂ ਦੀ ਸੰਪਰਦਾਵਾ ਚਲਾਈ ਆ ਉਦੋਂ ਮਹਾਂਪੁਰਖਾਂ ਦੇ ਟਾਈਮ ਤੇ।
ਠੀਕ ਠੀਕ।
ਬਾਅਦ ਵਿੱਚ ਕਾਫੀ ਸਮਾਂ ਚੱਲਦੀ ਰਹੀ ਆ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਅੰਗਰੇਜ਼ਾਂ ਦੇ ਵੇਲੇ। ਫਿਰ ਜਦੋਂ ਜੰਗਾਂ ਯੁੱਧਾਂ ਹੋਈਆਂ ਨੇ, ਉਦੋਂ ਮਹਾਂਪੁਰਖਾਂ ਦਾ ਦਲ ਪੰਥ ਫਿਰ ਰੁਕ ਚੁੱਕਾ ਸੀ, ਕਾਫੀ ਸਮਾਂ ਰੁਕਿਆ ਰਿਹਾ। ਫਿਰ ਬਾਅਦ ਵਿੱਚ ਬਾਬਾ ਬਾਬਾ ਨੰਦ ਸਿੰਘ ਜੀ ਹੋਏ ਨੇ ਮਹਾਂਪੁਰਖ ਸੱਚਖੰਡ ਵਾਸੀ। ਉਹਨਾਂ ਮਹਾਂਪੁਰਖਾਂ ਨੇ ਫਿਰ ਘੋੜਿਆਂ ਦਾ ਦੂਜਾ ਦਲ ਪੰਥ ਜਿਹੜਾ ਬਾਹਰ ਵਿਚਰਿਆ, ਉਹਨਾਂ ਮਹਾਂਪੁਰਖਾਂ ਨੇ ਕਿਰਪਾ ਕੀਤੀ ਹੈ। ਉਹਨਾਂ ਨਿਸ਼ਾਨ ਧੌਂਸਿਆਂ ਸਮੇਤ, ਮਹਾਂਪੁਰਖਾਂ ਦੀ ਆਗਿਆ ਸਮੇਤ ਦਲ ਬਾਬਾ ਬਿਧੀ ਚੰਦ ਜੀ, ਬਾਬਾ ਅਵਤਾਰ ਸਿੰਘ ਜੀ, ਉਹਨਾਂ ਦੀ ਰਹਿਨਮਾਈ ਹੇਠ, ਸਾਰੀਆਂ ਸੰਪਰਦਾਵਾਂ ਦੀ ਰਾਹੀ ਰਹਿਨਮਾਈ ਹੇਠ ਮਹਾਂਪੁਰਖਾਂ ਦਾ ਦਲ ਪੰਥ ਬਾਹਰ ਵਿਚਰਦਾ ਏ। ਮਹਾਂਪੁਰਖਾਂ ਦਾ ਦਲ ਪੰਥ ਢੋਲਣ ਨਗਰ ਵਿੱਚ ਛਾਉਣੀ ਸਮੇਤ ਮੌਜੂਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।